ਕਿੰਨਾ ਬੀ ਪੈਂਦਾ ਕਿੱਲੇ ਦਾ?
ਪੰਜ ਸੌ ਗ੍ਰਾਮ ਜੀ।
ਹਾਲ ਤੁਸੀਂ ਵੇਖ ਸਕਦੇ ਜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਲੱਗੇ ਆ ਰੀਪਰ ਮਾਰਨ, ਤਾਂ ਸਾਫ ਸੂਫ ਕਰਕੇ tractor ਕਰਦੇ ਆ ਸਟਾਰਟ।
ਸਹੀ ਆ ਨਾ ਜੁਗਾੜ ਆਪਣਾ। ਤੇ ਲਓ ਵੀ ਮਿੱਤਰੋ, ਆਪਾਂ ਚੱਲੇ ਹੁਣ। ਕਿੱਥੇ ਚੱਲੇ ਆ? ਉਹ ਸ਼ੈਲਰ ਚੱਲੇ ਆ ਆਪਾਂ ਰੀਪਰ ਲੈਣ। ਰੀਪਰ ਲਿਆਉਣੇ ਪਾ ਗਏ ਤੇ ਨਾਲ ਆਪਣੇ ਚੋਬਰ। ਪਹਿਲਾਂ ਤਿਆਰ ਹੋਇਆ ਸੀ ਸਕੂਲ ਵਾਸਤੇ, ਹੁਣ ਫੇਰ ਛੁੱਟੀ ਮਾਰ ਲਈ ਇਹਨੇ। ਇੱਧਰ ਤਾਂ ਤਿਆਰ ਹੀ ਹੁੰਦੇ ਛੁੱਟੀ ਨੂੰ। ਉਧਰ ਸਾਡਾ ਭੋਲੂ। ਬਾਕੀ ਚੱਲ ਕੇ ਵਿਖਾਉਣੇ ਆਪਾਂ।
ਰੀਪਰ ਪਾ ਲਿਆ, ਚਲੋ।
ਆ ਗਿਆ ਜੀ। ਕੀ ਹਾਲ ਜੇ? ਪੀਟੀਓ ਸ਼ਾਫਟ ਨਿਕਲ ਜਾਂਦੀ ਆ, ਉਹਦਾ ਹੁਣ ਨਟ ਜਿਹਾ ਕਸਾਉਣ ਚੱਲੇ ਆ। ਵਿੱਚ ਆਲਰੇਡੀ ਨਟ ਹੈਗਾ ਇਹਦੇ ਤੇ, ਪਰ ਉਹ ਵਿੰਗਾ ਆ, ਕੱਸਿਆ ਹੀ ਨਹੀਂ ਜਾਂਦਾ, ਉਹ ਨਿਕਲ ਜਾਂਦੀ ਆ। ਆਹ ਖੜ ਗਿਆ ਚੋਬਰ ਆ ਕੇ। ਪਿੰਡ ਜਾਂਦੇ ਆ, ਪਿੰਡੋਂ ਕਰਵਾ ਕੇ ਲਿਆਉਂਦੇ ਆ। ਕਰਵਾ ਤਾ ਸੈੱਟ ਇਹਨੂੰ, ਨਟ ਪਾਤਾ ਵਿੱਚ ਛਰੀ ਮਾਰ ਕੇ। ਮੁੜਦਾ ਕਿ ਨਹੀਂ ਉਂਗਲ ਤੇ? ਇਹ ਆ ford. ਪਾਵਰ ਸਟੀਅਰਿੰਗ ਕਰੂ ਰੀਸ ਇਹਦੀ। ਉੱਪਰ ਰਹਿ ਗਿਆ ਡੇਢ, ਬਾਕੀ ਤਿੰਨ ਕਿੱਲੇ ਰਹਿ ਗਏ ਆ। ਉਹ ਸਾਰੇ ਤਿੰਨ ਕਿੱਲੇ ਉਹ ਪਰੇ ਤੱਕ ਆ ਗਏ ਬਾਈ। ਉੱਪਰ ਵਾਲੇ ਦੋ ਤਿੰਨ ਕਿੱਲਿਆਂ 'ਚ ਆ, ਦੋ ਕਿੱਲਿਆਂ ਦਾ ਡਾਕਿਆ ਤੇ। ਲਓ ਜੀ, ਦੋ ਕਿੱਲੇ ਦਾ ਕਰਦੇ ਫਤਿਹ ਤੇ ਕਿੱਲਾ ਰਹਿ ਗਿਆ। ਕਰਨ ਬੈਠਾ ਉਹ।
ਲਓ ਜੀ, ਕੰਮ ਹੋ ਗਿਆ ਆਪਣਾ ਕੰਪਲੀਟ। ਇੱਧਰ ਸ਼ੇਰ ਸਿਓ ਫੇਰਨ ਦਿਆ ਸਰੋਂ। ਕੀ ਹਾਲ ਸ਼ੇਰ ਸਿਆ? ਵਧੀਆ ਕੰਮ ਆ, ਘੈਂਟ ਆ। ਕਿੰਨਾ ਵੀ ਪੈਂਦਾ ਕਿੱਲੇ ਦਾ?
ਪੰਜ ਸੌ ਗ੍ਰਾਮ ਜੀ।
ਪੰਜ ਸੌ ਗ੍ਰਾਮ, ਠੀਕ ਹੈ, ਵਧੀਆ ਜਗਾੜਮੈਂਟ ਐ, ਪੂਰੀਆਂ ਖੇਲਾਂ, ਘੈਂਟ ਗੱਲਬਾਤ ਆ। ਹਾਲ ਤੁਸੀਂ ਵੇਖ ਸਕਦੇ ਜੇ। ਤੇ ਹੁਣ ਚੱਲੇ ਆ ਰੀਪਰ ਛੱਡਣ। ਸਫਾਈ ਦੇਖ ਸਕਦੇ ਜੇ ਤੁਸੀਂ। ਲੈ ਚੱਲ ਉੱਥੇ ਹੀ ਆ ਗਿਆ ਚੋਬਰ ਤਵੀਆਂ ਲੈ ਕੇ।
ਚੱਲੇ।
ਖੜੀਆਂ ਤਾਂ ਆਪਣੇ ਕੋਲੇ ਉਹ ਵੀਹ ਵੀ ਸੀ ਤੇ ਪਰ ਫਿਰ ਵੀ ਸੋਲਾਂ ਪਾ ਲੀਆਂ, ਇਹ ਥੋੜਾ ਜ਼ਿਆਦਾ ਵੱਢਦੀਆਂ ਆ ਤਾਂ ਵਧੀਆ।
ਹਾਂ, ਗੀਤੇ ਕੋ ਗੀਤੇ ਘਰੋਂ ਜਾ ਕੇ ਪਾਈਆਂ। ਗੀਤਾ ਕਹਿੰਦਾ ਸਲਾਹ ਕੀ ਨਹੀਂ ਦਿੱਤੀ ਤੁਹਾਨੂੰ ਇਹ ਪਾਉਣ ਨੂੰ? ਮੈਂ ਨਹੀਂ, ਉਹ ਦੂਜੀਆਂ ਨੀਲੀਆਂ ਵੱਡੀਆਂ ਉਹਦੇ ਘਰੋਂ ਨਹੀਂ ਠੱਲ ਕੇ ਆਉਣੀਆਂ ਸੀ ਸੁਸਾਇਟੀ।
ਕਿਹੜੀ? ਹਾਂ ਠੀਕ ਆ।
ਕਹਿੰਦਾ ਤੁਹਾਨੂੰ ਸਲਾਹ ਕੀ ਨਹੀਂ ਦਿੱਤੀ ਇਹਦੇ ਮਗਰ ਪਾਉਣ ਨੂੰ? ਕਹਿੰਦਾ ਇਹ ਤਾਂ ਸਾਡੇ ਵਾਲੇ ਦੀਆਂ ਸਲਿੱਪਾਂ ਕਢਾਈ ਜਾਂਦੀ ਆ। ਮੈਂ ਕਿਹਾ ਉਹ ਕਹਿੰਦੇ ਇੱਥੇ ਠੱਲ ਕੇ ਸੋਲਾਂ ਪਾ ਜਾਓ।
ਉਹਨੂੰ ਕਿ ਅਸੀਂ ਕਿਹੜਾ ਪਹਿਲੀ ਵਾਰ ਮਾਰੀਆਂ ਆ, ਮੈਂ ਕਿਹਾ ਪਹਿਲਾਂ ਵੀਹ ਮਾਰਦੇ ਰਹੇ ਆ।
ਮੈਂ ਮੈਂ ਵੀਹ ਉੱਥੇ ਪੰਗਾ ਵੀਹ ਨਾਲ ਵੀ ਮਾਰੀਆਂ ਸੀ ਅੱਗੇ।
ਉਹਨੂੰ ਕਹਾ ਜੱਗੇ ਬੌਸ ਦਾ ਹੱਥ ਲਵਾਇਆ ਇਹਨੂੰ।
ਹਾਂ,
ਸੁੱਖਾ ਹੁੰਦਾ ਤੇ ਉਹਨੇ ਉਹੀ ਪਾਉਣੀਆਂ ਸੀ, ਪਰ ਉਹ ਡੈਡੀ ਕਹਿੰਦਾ ਵੱਢਦੀਆਂ ਘੱਟ ਆ ਉਹ ਜਿਹੜੀਆਂ।
ਇਹ ਵਾਲੀਆਂ ਉਹ ਨਵੀਆਂ ਉਹ
ਆਹੋ ਤਾਂ ਹੀ ਉਹ ਵੱਢਦੀਆਂ ਘੱਟ ਆ, ਜੇ ਤਿੱਖੀਆਂ ਨਹੀਂ ਨਾ ਤਾਂ ਹੀ, ਨਹੀਂ ਤੇ ਉਹ ਪਾਉਣੀਆਂ ਸੀ।
ਆ। ਤੇ ਕਹਿੰਦਾ ਸਲਿੱਪ ਜੀ ਮਰਾਂਦਾ tractor. tractor ਕਹਿੰਦਾ ਉਹਦੇ ਮਗਰ ਸਲਿੱਪ ਜੀ ਮਾਰਦਾ।
ਤੇ ਸਲਿੱਪ ਤੇ ਮਾਰਨਾ ਹੀ ਆ, ਨਵੀਆਂ ਤਵੀਆਂ ਉਹ ਖੁੱਬਦੀਆਂ ਤਾਂ ਹੈਗੀਆਂ ਨਹੀਂ, ਜ਼ੋਰ ਜ਼ਿਆਦਾ ਲਵਾਉਂਦੀਆਂ, ਵੱਢਦੀਆਂ ਘੱਟ ਆ। ਚੱਲ ਉੱਥੇ ਲਿਆ ਤੇਲ ਤੂਲ ਪਾਈਏ ਇਹਦੇ 'ਚ। ਤੇ ਚੋਬਰ ਮਾਰਦੇ ਰੇਸਾਂ ਤੇ ਉਹ ਦੇਖੀ ਮਾਰੀਆਂ ਓਏ।
ਡਟਿਆ ਆਉਂਦਾ ਚੋਬਰ। ਹਨੇਰਾ ਬਹੁਤ ਆ, ਹਨੇਰਾ ਵਾਧੂ ਹੋ ਗਿਆ। ਕੈਮਰੇ 'ਚ ਥੋੜਾ ਪਤਾ ਨਹੀਂ ਪਤਾ ਲੱਗਦਾ ਕਿ ਨਹੀਂ, ਹਨੇਰਾ ਬਹੁਤ ਹੋ ਗਿਆ। ਟਾਈਮ ਕਿੰਨਾ ਹੋ ਗਿਆ? ਤੇ ਚੋਬਰ ਉਧਰ ਡਟਿਆ ਆਉਂਦਾ।
ਟਾਈਮ ਹੋ ਗਿਆ ਸਾਢੇ ਨੌ। ਆਹ ਦੇਖ ਲਓ।
ਸਾਢੇ ਨੌ ਹੋ ਗਏ। ਸਤਿ ਸ੍ਰੀ ਅਕਾਲ ਜੀ। ਤੇ ਮਾਰਨਿੰਗ ਹੋ ਗਈ ਆ ਗੁੱਡ। ਤੇ ਰਾਤ ਥੋੜਾ ਕਾਂਡ ਹੋ ਗਿਆ, ਉਹ ਵੀ ਦੱਸਦੇ ਆ ਤੁਹਾਨੂੰ, ਉਹ ਵੀ ਦੱਸਦੇ ਆ ਤੁਹਾਨੂੰ। ਤੇ ਚੱਲ ਘੋੜਿਆ, ਰਾਤ ਕਾਂਡ ਹੋ ਗਿਆ, ਲਿੰਕ ਵਾਲਾ ਡੰਡਾ ਟੁੱਟ ਗਿਆ ਉਹਦਾ, ਆਪਣੇ ਵਾਲੇ ਝੋਟੇ ਦਾ। ਤੇ ਕਹਾਂਗਾ ਅਜੇ ਇੱਕ ਸੀਨ ਹੀ ਲੱਗੀ ਸੀਗੀ। ਤੇ ਹੁਣ ਸੁਸਾਇਟੀ ਵਾਲੇ ਵੀਰ ਦਾ ਫੋਨ ਆਇਆ, ਕਹਿੰਦਾ ਤਵੰਗਾ ਛੱਡ ਕੇ ਜਾਓ। ਚੱਲੇ ਆ ਤਵੰਗਾ ਛੱਡਣ। ਇਹ ਆਪਣਾ ਛੱਤੀ ਦਸ ਬੜਾ ਸੌਖ ਆ ਯਾਰ ਪੈਰ ਵਾਲੀ ਰੇਸ ਦਾ ਹੈ, ਬਹੁਤ ਸੌਖ ਆ।
ਤੇ ਤਵੀਆਂ ਛੱਡ ਕੇ ਆਪਾਂ ਆਏ ਸੀਗੇ। ਉਸ ਤੋਂ ਬਾਅਦ ਫਿਰ ਇਹ ਵੈਲਡਿੰਗ ਕਰਵਾਇਆ। ਉਹ ਥੱਲਿਓਂ ਉਹਦੀਆਂ ਸਟੱਡ ਦੀਆਂ ਚੂੜੀਆਂ ਮਰ ਗਈਆਂ ਸੀ, ਫਿਰ ਉਹ ਉਹਦੇ ਉੱਤੇ ਟਿਬਰੀ ਰਖਾ ਕੇ ਬਾਹਰਲੇ ਪਾਸੇ ਵੈਲਡਿੰਗ ਕਰਵਾਤਾ। ਅਗਰ ਗਾਂਹ ਜ਼ਰੂਰਤ ਪਊਗੀ ਆਪਾਂ ਨੂੰ ਖੋਲ੍ਹਣ ਦੀ ਤੇ ਉਹਨੂੰ ਗ੍ਰਾਈਂਡਰ ਨਾਲ ਰਗੜ ਕੇ ਤੇ ਟਿਬਰੀ ਆਪਣੇ ਨਿਕਲ ਆਊਗੀ। ਤੇ ਬਾਕੀ ਆਪ ਵੈਲਡਿੰਗ ਕਰਵਾਤਾ ਤੇ ਹੁਣ ਆਪਾਂ ਚੱਲਦੇ ਹਾਂ।
ਲਿੰਕ ਕਰਾ ਲਿਆਂਦੀ ਵੈਲਡਿੰਗ, ਤੇ ਹੁਣ ਫਿਰ ਵੀਹ ਪਾਲੀਆਂ ਤੇ ਲੱਗੇ ਹੁਣ ਆਪਾਂ ਸੁਹਾਗਾ ਮਾਰਨ। ਤੇ ਆ ਗਿਆ ਚੋਬਰ ਲੈ ਕੇ tractor ਹੈ, ਤੇ ਸੁਹਾਗਾ ਮਾਰਦੇ ਆ ਚੱਲ ਕੇ। ਉੱਪਰਲੇ ਤਿੰਨ ਕਿੱਲਿਆਂ 'ਚ ਮਾਰਦੇ ਆ ਸੁਹਾਗਾ।
ਪਹਿਲੀਆਂ ਦੋ ਪੰਜਾਂ ਚ ਤਾਂ ਲਾਤਾ।
ਕਹਿੰਦੇ ਮੇਰੇ ਵੀਰਿਓ, ਵੇ ਡਰਾਈਵਰ ਅੱਜ ਦਾ ਆ ਲੈ ਬ੍ਰੇਕਾਂ ਵਧੀਆ ਉਹਦੀਆਂ। ਤੇ ਕੀ ਹਾਲ ਚਾਲ ਨੇ ਮਿੱਤਰੋ? ਅੱਜ ਦਿਨ ਆ ਤੀਜਾ ਤੇ ਆਪਾਂ ਕੋਸ਼ਿਸ਼ ਪੂਰੀ ਆ ਵੀ ਅੱਜ ਫਾਈਨਲ ਕਰ ਦੇਣਾ ਆ। ਇਹਦਾ ਹੈਗਾ ਆਪਾਂ ਆਉਣ ਵਾਲੇ ਸਮੇਂ 'ਚ ਆਪਾਂ ਵੱਡਾ ਡੈਕ ਲਵਾ ਰਹੇ ਆ, ਇਸੇ ਕਰਕੇ ਟਰੱਕ ਵਾਲਾ ਬੈਨਰ ਹੀ ਆਪਾਂ ਰੱਖਿਆ ਹੈ। ਕਿੱਥੇ ਪੇਪਰ ਕਟਰ ਤੇਰਾ?
ਉਹ tractor
tractor ਤਾਂ ਹੀ ਕਰਦਾ ਹੈ, ਥੋੜੇ ਤਾਂ ਇੱਥੇ ਖੋਲਣੇ।
ਜੋ tractor ਇੱਧਰ ਆਊਗਾ, tractor ਪੇਪਰ ਕਰਨ ਵਾਲੀ। ਉਹ ਦਵਾਈ ਜੀ ਵੀ ਰਲਾਉਣੀ ਆ ਹਨਾ, ਉਹ ਵੀ ਉਹ tractor ਦੀ ਜੇਬ 'ਚ ਹੀ ਆ।
ਲਓ ਜੀ, ਇੱਕ ਕਿੱਲਾ ਆਪਾਂ ਕੇਰਦਾ ਕਣਕ ਦਾ। ਮੈਂ ਸੁਹਾਗਾ ਮਾਰਨ ਲੱਗ ਪਿਆ ਸੀਗਾ ਤੇ ਵੀਡੀਓ ਬਣਾਉਣ ਦਾ ਚੇਤਾ ਹੀ ਭੁੱਲ ਗਿਆ। ਇੱਧਰ ਹੁਣ ਆ ਦੋ ਕਿੱਲਿਆਂ ਨੂੰ ਪਹਿਲਾਂ ਇੱਕ ਸੀਨ ਲੱਗੀ ਹੋਈ ਸੀ ਹਲਾਂ ਦੀ, ਇੱਕ ਫੇਰ ਮਾਰੀ ਤੇ ਉੱਤੋਂ ਫਿਰ ਸੁਹਾਗੇ ਦੇ ਦੋ ਸੀਨਾਂ ਲਾ ਕੇ ਨਾਲ ਹੀ ਇਹ ਸ਼ੁਰੂ ਕਰਤਾ। ਤੇ ਇੱਧਰ ਰੋਮਨ ਸਿਓ ਲੱਗ ਪਿਆ ਹਲ ਮਾਰਨ। ਇੱਧਰ ਲਾਵਾਂਗੇ ਦੋ ਸੀਨ, ਡੋਰ ਲਾ ਕੇ ਹਲਾਂ ਦੀ ਤੇ ਫਿਰ ਸੁਹਾਗੇ ਦੀ ਡੋਰ, ਫਿਰ ਇੱਧਰ ਵੀ ਸ਼ੁਰੂ ਕਰ ਦੇਣਾ ਘੇਰਨਾ। ਆਹੋ ਪਾਣੀ ਪਾ ਦੇ, ਪਾਣੀ
ਲੈ ਗਲਾਸ।
ਸਾਰੇ ਫੜ ਲਾ ਗਲਾਸ, ਸਾਰੇ ਇੱਧਰ ਕਰ ਲਾ। ਸਬਜ਼ੀ ਲੈਣੀ ਕਿਸੇ ਨੇ ਹੋਰ? ਕਰਨ ਤੂੰ ਖਾਣੀ ਰੋਟੀ ਕਿ ਨਹੀਂ? ਤੂੰ ਸਬਜ਼ੀ ਹੋਰ ਨਿਸ਼ਾਨ ਦੱਸ ਦੇ ਹੁਣ।
ਪਾ ਦੇ, ਮਾਸਾ ਹੈਗੀ। ਤੇ ਕਹਿੰਦੇ ਮੇਰੇ ਵੀਰਿਓ, ਖੇਤ ਰੋਟੀ ਦਾ ਮਜ਼ਾ ਹੀ
ਆ ਚੱਕ।
ਤੁਸੀਂ ਸਬਜ਼ੀ ਤਾਂ ਨਹੀਂ ਲੈਣੀ ਹੋਰ?
ਅਲੱਗ ਆ।
ਨਹੀਂ। ਆ ਚੱਕ।
ਕਹਿੰਦੇ ਸਬਜ਼ੀ ਜ਼ਿਆਦੀ ਖਾਇਆ ਕਰੋ,
ਆ ਚੱਕ।
ਰਾਤ ਨੂੰ ਸਬਜ਼ੀ ਖਾਇਆ ਕਰੋ, ਰੋਟੀ ਘੱਟ ਖਾਇਆ ਕਰੋ।
ਬਾਹਰ ਰਹਿ ਗਏ ਆਪਣੇ ਚਾਰ ਪੰਜ ਗੇੜੇ ਫਿਰ ਇੱਧਰ।
ਚੱਕ ਲੂਗਾ, ਚੱਕ ਲੂਗਾ, ਤੂੰ ਫੜਾ ਯਾਰ।
ਆ ਚੱਕ ਤੂੰ।
ਚਲੋ ਮਿਲਦੇ ਆ ਰੋਟੀ ਖਾ ਕੇ।
ਇਧਰ ਤਿੰਨ ਕਿੱਲੇ ਕੰਪਲੀਟ ਹੋ ਗਏ ਆ, ਦੋ ਕਿੱਲੇ। ਇਧਰ ਆਪਣਾ ਕਿੱਲਾ, ਉਹ ਖੜਾ ਆਪਣਾ ਭੋਲੂ, ਤੇ ਉਧਰ ਨੂਰੀ ਆਉਂਦਾ ਹੀ ਆਪਣੀ ਅੱਗੇ ਅੱਗੇ। ਤੇ ਇਧਰ ਚੋਬਰਾਂ ਨੇ ਫਸਾ ਕੇ ਖਿਲਾਰਤਾ tractor, ਕਿਉਂਕਿ ਇੱਧਰ ਉਧਰ ਸੁਹਾਗਾ ਨਹੀਂ ਜਾਂਦਾ, ਇੱਥੇ ਫਿਰ ਸੁਹਾਗਾ ਇੱਥੋਂ ਇੱਥੋਂ ਤੱਕ ਚੱਲ ਜੂਗਾ ਸਾਰਾ, ਇੱਧਰ ਇੱਧਰ ਸੁਹਾਗਾ ਰਹਿ ਜੂਗਾ। ਤੇ ਕੰਪਲੀਟ ਆ ਕੰਮ, ਖਿੱਚਤਾ ਆਪਾਂ। ਤੇ ਚੋਬਰ ਇੱਕ ਸੀਨ ਲਾਉਂਦੇ ਆ ਪਹਿਲੀ, ਉਸ ਤੋਂ ਬਾਅਦ ਦੂਜੀ ਲਾ ਕੇ ਨਾਲ ਹੀ ਖਿੱਚ ਦੇਣਾ ਕੰਮ ਆਪਾਂ।
ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵਾਂ ਨੂੰ, ਤੇ ਕੀ ਹਾਲ ਚਾਲ ਆ? ਤੇ ਪਾਪਾ ਵੀ ਆਪਣਾ ਪਹੁੰਚ ਚੁੱਕਿਆ, ਰਾਤ ਆ ਗਿਆ ਸੀ ਟਾਈਮ ਨਾਲ ਹੀ। ਤੇ ਹੁਣ ਆਪਣੀ ਥੋੜੀ ਕੁ ਰਹਿ ਗਈ ਹੈ ਕਣਕ, ਤੇ ਉਹ ਬੀਜ ਕੇ ਆਪਾਂ ਕਿੱਲੇ ਵਾਲੇ ਤਿੰਨ ਕਿੱਲੇ ਤੇ ਰਹਿ ਗਈ ਸੀ, ਤਿੰਨ ਚਾਰ ਗੇੜੇ ਕੱਢੇ ਸੀ ਰਾਤ, ਤੇ ਫਿਰ ਲੇਟ ਹੋ ਗਏ ਸੀ ਕਾਫੀ, ਤੇ ਵੀਡੀਓ ਬਣਾਉਣਾ ਭੁੱਲ ਗਿਆ। ਤੇ ਹੁਣ ਆਪਾਂ ਕਰਦੇ ਆ ਸ਼ੁਰੂ। ਫਿਰ ਕੋਚ ਸਾਹਿਬ ਕਰ ਰਹੇ ਆ, ਆਪ ਹੀ ਰਹੇ ਆ। ਤੇ ਬਾਕੀ ਆਪਾਂ ਵਿਖਾਉਣੇ ਆ ਉੱਥੇ ਜਾ ਕੇ।
ਉਹ ਸਮਾਨ ਕਹਿਣ ਦਿਆ ਸੀ।
ਇੱਧਰ ਆਪਣਾ ford ਵੀ ਤੇ ਦੂਜਾ ਛੱਬੀ ਦਸ ਵੀ ਬਾਹਰ ਖੜਾ ਆ,
ਨਹੀਂ, ਮੈਂ ਪੱਤੀਆਂ ਵਾਲਾ ਨਹੀਂ ਕਾਮਯਾਬ ਕੰਮ ਕਰ ਦਿੰਦਾ। ਅਸੀਂ ਤਾਂ ਡਗਰੂ ਦਾ ਮਿਸਤਰੀ, ਉਹਦਾ ਰਿਸ਼ਤੇਦਾਰ ਆ, ਫੈਕਟਰੀ ਉਹਦੀ ਉੱਥੇ ਜੈਤੋ। ਉਹਦਾ ਸਾਲ ਡੇਢ ਸਾਲ ਹੀ ਕੱਢਦੇ, ਨਹੀਂ ਕਾਮਯਾਬ।
ਅੱਠ ਸੌ ਛੱਬੀ ਵੀਹ ਆ।
ਆਹ ਰਹਿ ਗਿਆ ਆਪਣਾ।
ਪਹਿਲੇ ਪਹਿਲੇ ਗਏ ਤੇ ਜ਼ਿਆਦਾ ਟਾਈਮ ਲੱਗਾ।
ਕਿਉਂ
ਉਹਨੇ ਤੇਲ ਪੂਰਾ ਕਰਤਾ ਇਹਦਾ ਇਹਨੂੰ।
ਵੀਰ ਕਹਿੰਦਾ ਹੁਣ ਉਹਦੇ ਮਗਰ ਪਾਉਣਾ ਹੀ ਆ ਤੇਲ।
ਆਉਂਦਾ ਜਾ।
ਇਹਨੂੰ ਹੁਣ ਫਿਰ ਸਾਈਡ ਤੇ ਕਰ ਦਈਏ। ਲੈ ਘੋੜਿਆ, ਆਰਾਮ ਕਰ ਤੂੰ ਹੁਣ ਇੱਥੇ। ਚੱਕ ਮਿੱਤਰਾ। ਹੂੰ ਆਹ ਚੋਬਰ ਨੇ ਲਵਾ ਲਈ ਸੱਟ,
ਇਹ ਗੱਲ ਹੀ ਕਰਨਾ ਪੈਣਾ।
ਇਹਦੇ ਚ ਹੱਥ ਮਾਰਦਾ ਮਾਰਦੇ ਨੇ ਉਂਗਲ ਦੇ ਲਈ ਵਿੱਚ ਕੱਲ।
ਬਾਏ।
ਪਾਲੀ ਦਵਾਈ ਵਿੱਚ, ਇਹ ਵੀ ਕੰਮ ਜ਼ਰੂਰੀ ਆ। ਕਈ ਵਾਰ ਨਾ ਜਿਹੜਾ ਬੀ ਮਾੜਾ ਮੋਟਾ ਰਹਿ ਜਾਂਦਾ ਆ, ਉਹ ਫਿਰ ਕੀੜੇ ਚੱਕ ਕੇ ਲੈ ਜਾਂਦੇ ਆ।
ਲਿਆ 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 ਹੁਣ।
ਕੀ ਹਾਲ ਹੈ? ਤੇ ਸੀਡਰ ਕੱਢ ਲਿਆ ਸੀਗਾ, ਇਹਦੇ ਪਿੱਛੇ ਪਾ ਲਿਆ
ਮੂੰਗਫਲੀ ਖਾਓ ਗਾਇਸ।
ਤੇ ਉਹਦਾ ਥੋੜਾ ਨਾ ਕਲੱਚ ਦਾ ਕੰਮ ਹੋਣ ਵਾਲਾ ਛੱਤੀ ਦਸ ਦਾ, ਤੇ ਉਹ ਗੇਅਰ ਥੋੜੇ ਜਿਹੇ ਉਹਦੇ ਬੜੇ ਔਖੇ ਪੈਂਦੇ ਆ। ਇਸੇ ਕਰਕੇ ਫਿਰ ਡਰਾਈਵਰ ਵੀ ਸਾਡਾ ਅੱਕ ਗਿਆ, ਕਹਿੰਦਾ ਵੀ ਇਹ ਹੀ ਚਲਾਉਣਾ ਆ, ਇਹਦੇ ਮਗਰ ਪਾਉਣਾ ਆ।
ਕਿੱਧਰ ਗਿਆ ਓਏ?
ਖਿੱਚਦੇ ਆ, ਕਰਦੇ ਆ ਸ਼ੁਰੂ ਕੰਮ।
ਕਿੱਧਰ ਗਿਆ ਟਿੱਡੀ ਦਲ ਨਿੱਕਾ? ਆ ਜਾ।
ਮਾਰ ਗੇਅਰ। ਤੇ ਲਓ ਵੀ ਮਿੱਤਰੋ, ਆਹ ਜਗ੍ਹਾ ਰਹਿ ਗਈ ਇੰਨੀ ਕੁ। ਇਹ ਵਾਹਣਾ ਤਕੋਣਾ ਥੋੜਾ ਜਿਹਾ, ਤੇ ਉਹਦਾ ਕਰਕੇ ਥੋੜਾ ਜ਼ਿਆਦਾ ਹੀ ਇਹਦੇ 'ਚ ਟਾਈਮ ਲੱਗ ਜਾਂਦਾ ਆ। ਬਾਕੀ ਤੁਹਾਨੂੰ ਪਤਾ ਆਪਣੇ tractor ਦੀਆਂ ਥੋੜੀਆਂ ਬ੍ਰੇਕਾਂ ਵੀ ਠੀਕ ਠਾਕ ਹੀ ਆ। ਤੇ ਆਪਣਾ ਭਤੀਜ ਆ, ਸਭ ਤੋਂ ਨਿੱਕਾ ਭਤੀਜ। ਇਹ ਪੂਰਾ ਲਿਟਿਆ ਅੱਜ ਸੁਬਾਹ ਕੇ, ਕਹਿੰਦਾ ਜਾਣਾ ਹੀ ਨਾਲ ਆ ਮੈਂ। ਇਹ ਆਖਿਆ ਵੀ ਐਵੇਂ ਕਾਹਤੋਂ ਲਿਬੜੇਗਾ, ਤੇ ਕਹਿੰਦਾ ਨਹੀਂ ਭਾਈ ਜਾਣਾ ਹੀ ਆ, ਲਿਟ ਗਿਆ। ਤੇ ਆ ਗਿਆ ਲਾਸਟ ਗੇੜਾ,
ਥੋੜਾ ਹੀ ਆ।
ਹੱਥ ਮਾਰੀ ਜਾਈ ਹੁਣ।
ਚੱਲ ਜਾਣ ਦੇ।
ਆ ਜਾ ਆ ਜਾ।
ਲਓ ਵੀ ਮਿੱਤਰੋ, ਹੋ ਗਿਆ ਫਾਈਨਲ, ਤੇ ਹੁਣ ਛੱਡ ਆਈਏ ਡਰਿੱਲ। ਮੈਂ ਤੇ ਰੋਮਨ ਚੱਲੇ ਡਰਿੱਲ ਛੱਡਣ, ਤੇ ਆ ਕੇ ਫਿਰ ਮੁੱਠਾਂ ਗੱਠਾਂ ਤੋੜ ਦੇਣਗੇ ਰੋਮਨ ਨੇ, ਤੇ ਸੈਟਿੰਗ ਆ ਜੂਗੀ ਪੂਰੀ। ਤੇ ਚਲੋ ਮਿਲਦੇ ਆਂ ਆਪਾਂ ਆ ਕੇ। ਕੰਮ ਕੰਪਲੀਟ ਹੋ ਗਿਆ, ਦੇਖ ਸਕਦੇ ਜੇ। ਬਾਕੀ ਬਰਸੀਨ ਇੱਧਰ ਆ ਬੀਜਤਾ ਆਪਾਂ। ਪੱਠਿਆਂ ਵਾਲਾ ਕੰਮ ਆਲਮੋਸਟ ਖਤਮ ਹੀ ਆ। ਉਧਰ ਥੋੜੇ ਕੁ ਖੜਾ ਬਾਜਰਾ, ਉਹ ਵੱਢ ਕੇ ਤੇ ਉਹ ਵੀ ਬੀਜ ਦਿਆਂਗੇ।
ਜਾ ਤੁਰ ਕੇ ਆ ਜਾ। ਗੱਡੀ ਉੱਥੇ ਖਿਲਾਰ ਦੇ, ਆ ਜਾ।
ਤੇ ਆਪਣੀ ਸਰੋਂ ਸਰੋਂ ਚੈੱਕ ਕਰੋ ਤੁਸੀਂ, ਸਾਰੀ ਬੀਜੀ ਗਈ, ਓਕੇ ਆ ਕੰਮ। ਤੇ vlog ਕਰਦੇ ਆ ਆਪਾਂ ਖਤਮ ਇੱਥੇ ਹੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।